ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹੱਲਾ ਪੰਜਵਾਂ। ਪੌੜੀ। ਛੱਛਾ ਛੋਰੇ ਦਾਸ ਤੁਮਾਰੇ, ਦਾਸ ਦਾਸਨ ਕੇ ਪਾਨੀਹਾਰੇ। ਛੱਛਾ ਛਾਰ ਹੋਤ ਤੇਰੇ ਸੰਤਾ, ਆਪਣੀ ਕਿਰਪਾ ਕਰੋ ਭਗਵੰਤਾ। ਛਾਡ ਸਿਆਣਪ ਬਹੁ ਚਤੁਰਾਈ, ਸੰਤਨ ਕੀ ਮਨ ਟੇਕ ਟਿਕਾਈ। ਛਾਰ ਕੀ ਪੁਤਰੀ ਪਰਮਗਤ ਪਾਈ, ਨਾਨਕ ਜਾ ਕੋ ਸੰਤ ਸਹਾਈ। ਛੱਛਾ, ਹੇ ਪ੍ਰਭੂ, ਮੈਂ ਤੇਰਾ ਦਾਸ ਅਤੇ ਬੱਚਾ ਹਾਂ। ਮੈਂ ਤੇਰੇ ਦਾਸਾਂ ਦਾ ਵੀ ਪਾਣੀ ਭਰਨ ਵਾਲਾ ਦਾਸ ਹਾਂ। ਛੱਛਾ, ਹੇ ਭਗਵਾਨ, ਮੇਰੇ ਉੱਤੇ ਆਪਣੀ ਮਿਹਰ ਕਰ ਤਾਂ ਕਿ ਮੈਂ ਤੇਰੇ ਸੰਤਾਂ ਦੀ ਚਰਨ ਧੂੜ ਬਣ ਜਾਵਾਂ। ਆਪਣੀ ਬਹੁਤੀ ਚਤੁਰਾਈ ਅਤੇ ਸਿਆਣਪ ਨੂੰ ਛੱਡ ਕੇ ਮਨ ਵਿੱਚ ਸੰਤਾਂ ਦਾ ਆਸਰਾ ਫੜਿਆ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਦੀ ਸੰਤ ਸਹਾਇਤਾ ਕਰਦੇ ਹਨ, ਭਾਵੇਂ ਸਰੀਰ ਮਿੱਟੀ ਦਾ ਪੁਤਲਾ ਹੈ, ਉਹ ਵੀ ਸੰਸਾਰ ਦੇ ਬੰਧਨਾਂ ਤੋਂ ਖਲਾਸੀ ਪਾ ਲੈਂਦਾ ਹੈ। ਸ਼ਲੋਕ। ਜੋਰ ਜ਼ੁਲਮ ਫੂਲੇ ਘਣੋ, ਕਾਚੀ ਦੇਹ ਬਿਕਾਰ। ਆਂਬਦ ਬੰਧਨ ਪਰੇ, ਨਾਨਕ ਨਾਮ ਛੁਟਾਰ। ਜੋ ਮਨੁੱਖ ਲੋਕਾਂ ਉੱਤੇ ਜ਼ੋਰ ਜ਼ੁਲਮ ਕਰਕੇ ਬੜਾ ਹੰਕਾਰ ਕਰਦੇ ਹਨ, ਉਹਨਾਂ ਦਾ ਨਾਸਵੰਤ ਸਰੀਰ ਵਿਅਰਥ ਹੀ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਅਹੰਕਾਰੀ ਮਨੁੱਖ ਬੰਧਨਾਂ ਵਿੱਚ ਫਸੇ ਰਹਿੰਦੇ ਹਨ, ਪਰ ਵਾਹਿਗੁਰੂ ਦਾ ਨਾਮ ਜਪਿਆਂ ਹੀ ਛੁਟਕਾਰਾ ਹੋ ਸਕਦਾ ਹੈ। ਪੌੜੀ। ਜੱਜਾ ਜਾਣੈ ਹੈ ਕੁਛ ਹੁਆ, ਬਾਧਿਓ ਜਿਉ ਨਲਨੀ ਭ੍ਰਮ ਸੂਆ। ਜਿਉ ਜਾਣੇ ਹੋ ਭਗਤ ਗਿਆਨੀ, ਆਗੈ ਠਾਕੁਰ ਤਿਲ ਨਹੀਂ ਮਾਨੀ। ਜਿਉ ਜਾਣੇ ਮੈਂ ਕਥਨੀ ਕਰਤਾ, ਵਿਆਪਾਰੀ ਬਸੁਧਾ ਜਿਉ ਫਿਰਤਾ। ਸਾਧ ਸੰਗ ਜੈ ਹਉਮੈ ਮਾਰੀ, ਨਾਨਕ ਤਾ ਕੋ ਮਿਲੇ ਮੁਲ ਮੁਰਾਰੀ। ਜੱਜਾ, ਜਦੋਂ ਮਨੁੱਖ ਸਮਝਣ ਲੱਗ ਪੈਂਦਾ ਹੈ ਕਿ ਮੈਂ ਕੁਛ ਵੱਡਾ ਹੋ ਗਿਆ ਹਾਂ, ਤਾਂ ਉਹ ਭੁਲੇਖੇ ਵਿੱਚ ਇਸ ਤਰ੍ਹਾਂ ਫਸ ਜਾਂਦਾ ਹੈ ਜਿਵੇਂ ਤੋਤਾ ਭੁਲੇਖੇ ਵਿੱਚ ਨਲਨੀ ਨਾਲ ਫੜਿਆ ਜਾਂਦਾ ਹੈ। ਜਦੋਂ ਮਨੁੱਖ ਇਹ ਸਮਝਦਾ ਹੈ ਕਿ ਮੈਂ ਭਗਤ ਬਣ ਗਿਆ ਹਾਂ, ਮੈਂ ਗਿਆਨੀ ਹੋ ਗਿਆ ਹਾਂ, ਤਾਂ ਮਾਲਕ ਪ੍ਰਭੂ ਦੇ ਅੱਗੇ ਉਸ ਦੀ ਰਤਾ ਵੀ ਇੱਜ਼ਤ ਨਹੀਂ ਰਹਿੰਦੀ। ਜਦੋਂ ਮਨੁੱਖ ਇਹ ਸਮਝਦਾ ਹੈ ਕਿ ਮੈਂ ਵੱਡਾ ਕਥਾਵਾਚਕ ਹਾਂ, ਤਾਂ ਉਹ ਇੱਕ ਫੇਰੀ ਵਾਲੇ ਵਪਾਰੀ ਵਾਂਗ ਧਰਤੀ ਉੱਤੇ ਫਿਰਦਾ ਰਹਿੰਦਾ ਹੈ। ਗੁਰੂ ਨਾਨਕ ਫਰਮਾਉਂਦੇ ਹਨ, ਜਿਸ ਨੇ ਰੂਹਾਨੀ ਬੰਦਿਆਂ ਦੀ ਸੰਗਤ ਵਿੱਚ ਆਪਣੇ ਹੰਕਾਰ ਨੂੰ ਮਾਰ ਸੁੱਟਿਆ ਹੈ, ਉਸ ਨੂੰ ਪਰਮਾਤਮਾ ਮਿਲ ਗਿਆ ਹੈ। ਸ਼ਲੋਕ। ਚਾਲ ਆਗੇ ਉਠ ਨਾਮ ਜਪ, ਨਿਸ ਬਸੁਰ ਅਰਾਧ। ਕਾਰਾ ਤੁਝੇ ਨ ਵਿਆਪਈ, ਨਾਨਕ ਮਿਟੇ ਉਪਾਦ। ਹੇ ਭਾਈ, ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਦਾ ਨਾਮ ਜਪ, ਦਿਨ ਰਾਤ ਉਸ ਦੀ ਬੰਦਗੀ ਕਰ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਫਿਰ ਤੈਨੂੰ ਕੋਈ ਤਕਲੀਫ ਜ਼ੋਰ ਨਹੀਂ ਪਾਵੇਗੀ ਅਤੇ ਤੇਰੀਆਂ ਮੁਸ਼ਕਲਾਂ ਮਿਟ ਜਾਣਗੀਆਂ। ਪੌੜੀ। ਝੱਝਾ ਝੂਰਨ ਮਿਟੈ ਤੁਮਾਰੋ, ਰਾਮ ਨਾਮ ਸਿਉ ਕਰ ਵਿਵਹਾਰੋ। ਚੂਰਤ ਚੂਰਤ ਸਾਕਤ ਮੂਆ, ਜਾ ਕੈ ਹਿਰਦੈ ਹੋਤ ਭਉ ਬੀਆ। ਚਰੇ ਕਸੰਮਲ ਪਾਪ ਤੇਰੇ ਮਨੁਆ, ਅੰਮ੍ਰਿਤ ਕਥਾ ਸਤ ਸੰਗ ਸੁਣੁਆ। ਚਰੇ ਕਾਮ ਕ੍ਰੋਧ ਤ੍ਰਿਸ਼ਟਾਈ, ਨਾਨਕ ਜਿਉ ਕੋ ਕਿਰਪਾ ਗੁਸਾਈ। ਝੱਝਾ, ਪ੍ਰਭੂ ਦੇ ਨਾਮ ਦਾ ਕਾਰ ਵਿਹਾਰ ਕਰ, ਤੇਰੇ ਸਾਰੇ ਫਿਕਰ ਦੂਰ ਹੋ ਜਾਣਗੇ। ਪ੍ਰਭੂ ਨੂੰ ਨਾ ਮੰਨਣ ਵਾਲਾ ਜੀਵ ਗਮਾਂ ਫਿਕਰਾਂ ਵਿੱਚ ਪਿਆ ਰਹਿੰਦਾ ਹੈ। ਉਸ ਦੇ ਦਿਲ ਵਿੱਚ ਮਾਇਆ ਦਾ ਪਿਆਰ ਬਣਿਆ ਰਹਿੰਦਾ ਹੈ। ਹੇ ਭਾਈ, ਤੂੰ ਸਤਸੰਗਤ ਵਿੱਚ ਪ੍ਰਭੂ ਦੀ ਅੰਮ੍ਰਿਤ ਕਥਾ ਸੁਣਿਆ ਕਰ, ਤੇਰੇ ਅੰਦਰੋਂ ਸਾਰੀਆਂ ਬੁਰਾਈਆਂ ਅਤੇ ਪਾਪ ਦੂਰ ਹੋ ਜਾਣਗੇ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਮਨੁੱਖ ਉੱਤੇ ਪਰਮਾਤਮਾ ਦੀ ਮਿਹਰ ਹੁੰਦੀ ਹੈ, ਉਸ ਦੇ ਅੰਦਰੋਂ ਕਾਮ, ਕ੍ਰੋਧ ਅਤੇ ਐਬ ਸਮਾਪਤ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।